ਮੇਰਾ ਮੈਂ ਬੜੇ ਭਰੇ ਮਨ ਨਾਲ ਇਹ ਗੱਲ ਕਰ ਰਿਹਾ, ਮੈਨੂੰ ਬਹੁਤ ਦੁੱਖ ਲੱਗ ਰਿਹਾ। ਮੁੰਡੇ ਅਰਮੀਨੀਆ ਦੇ ਵਿੱਚ ਜਾ ਰਹੇ ਨੇ ਯਾਰ, ਮੈਂ ਕਿੰਨਾ ਕੁ ਮੱਥਾ ਮਾਰਾਂ ਯਾਰ। ਮੈਨੂੰ ਡੇਢ ਸਾਲ ਹੋ ਗਿਆ, ਅਰਮੀਨੀਆ ਨਾ ਜਾਓ, ਆਹ ਕੰਟਰੀਆਂ ਸੜੀਆਂ 'ਚ ਨਾ ਜਾਓ। ਤਿੰਨ ਤਿੰਨ ਲੱਖ ਰੁਪਏ ਨੂੰ ਠੱਗੀ ਤੁਰੇ ਨੇ, ਨਾ ਤਾਂ ਏਜੰਟਾਂ ਨੂੰ ਸ਼ਰਮ ਹੈ, ਨਾ ਇਹਨਾਂ ਨੂੰ ਸ਼ਰਮ ਹੈ। ਅਰਮੀਨੀਆ ਜਾ ਕੇ ਕੀ ਕਰੋਗੇ? ਸਾਰੇ ਸਾਰੇ ਆ ਖੜੇ ਨੇ ਵਾਪਸ ਆਏ ਅਰਮੀਨੀਆ ਵਾਲੇ। ਯਾਰ ਘੱਟੋ ਘੱਟ ਮੈਨੂੰ ਅਰਮੀਨੀਆ ਵਾਲੇ ਹੀ ਮਤਲਬ ਰੋਜ਼ ਦਸ ਵੀਹ ਮੁੰਡੇ ਰੋਜ਼ ਮਿਲਦੇ ਨੇ ਅਰਮੀਨੀਆ ਤੋਂ, ਤਿੰਨ ਤਿੰਨ ਚਾਰ ਚਾਰ ਲੱਖ ਨੂੰ ਠੱਗੇ ਹੋਏ। ਉਧਰ ਕੀ ਕਰਦੇ ਨੇ? ਉਧਰ ਅਰਮੀਨੀਆ ਵਿੱਚ ਕੀ ਤੂੰ ਕੀ ਗੱਲ ਦੱਸਦਾ ਸੀ? ਇੱਧਰ ਮੁੰਡਾ ਖੜਾ ਸੀ।
ਆਹ ਸੀ ਬਈ, ਭੁੱਖੇ ਮਰ ਕੇ ਆਏ ਨੇ।
ਹਾਂ, ਆਹ
ਇਹ ਆਪਣੇ ਮਿੱਤਰ ਗਏ ਨੇ, ਮਤਲਬ ਇਹ ਸੀ, ਮੈਂ ਤਾਂ ਨਹੀਂ ਗਿਆ, ਇਹ ਬੜੇ ਗਏ ਹੋਏ ਨੇ ਨਾਲ ਸੀ।
ਭੁੱਖੇ ਮਰ ਕੇ ਆਏ ਨੇ।
ਜਮਾ ਉਸ ਰੋਟੀ ਵੀ ਨਹੀਂ ਮਿਲਦੀ ਬਾਈ ਇਹਨਾਂ ਨੂੰ। ਆਹ ਮੁੰਡੇ ਦੱਸਦੇ ਨੇ ਚੌਵੀ ਘੰਟੇ 'ਚ ਇੱਕ ਇੱਕ ਰੋਟੀ ਮਿਲਦੀ ਇਹਨਾਂ ਨੂੰ।
ਯਾਰ ਤੁਸੀਂ ਮੇਰੀ ਵੀ ਗੱਲ ਮੰਨ ਲਓ ਯਾਰ, ਮੈਂ ਤੁਹਾਨੂੰ ਪਿੱਟੀ ਜਾਣਾ ਯਾਰ। ਤੁਸੀਂ ਹੁਣ ਅਰਮੀਨੀਆ ਦੇ ਨਾਂ ਤੇ ਨੇ ਠੱਗੀਆਂ ਵੱਜੀਆਂ, ਤੁਸੀਂ ਨਾ ਅਰਮੀਨੀਆ ਜਾਓ। ਅਰਮੀਨੀਆ ਜਾ ਕੇ ਕਰ ਕੀ ਲਾਓਗੇ ਤੁਸੀਂ ਯਾਰ? ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ, ਕਿਹੜਾ ਬੰਦਾ ਅਰਮੀਨੀਆ ਤੋਂ ਪੈਸੇ ਕਮਾ ਕੇ ਲਿਆ, ਮੈਨੂੰ ਵੀ ਦੱਸ ਦਿਓ ਯਾਰ। ਮੈਂ ਉਹਦੇ ਬੰਦੇ ਦੀ ਵੀਡੀਓ ਪਾ ਦੂੰਗਾ, ਸਾਗਾ ਦੇਖ ਕੇ ਕੋਈ ਜਾਣ ਲੱਗ ਜੂਗਾ ਉਹ।
ਬਾਹਰਲੇ ਮੁੰਡੇ ਬਈ, ਆਪਣੇ ਵਾਲੇ ਪੰਜਾਬੀ ਭਾਈ ਆਪਣੇ ਵਾਲੇ ਨੂੰ ਲੁੱਟੀ ਜਾਂਦੇ ਆ ਬਈ, ਆਪਣੇ ਪੰਜਾਬੀ ਭਾਈ ਨੇ ਜਿਹੜੇ।
ਆਹ ਸਾਰੇ ਅਰਮੀਨੀਆ ਨਾ ਜਾਓ ਯਾਰ, ਬਹੁਤ ਬੁਰੇ ਹਾਲ ਆ, ਨਾ ਜਾਓ ਭਾਈ, ਬਹੁਤ ਇੱਥੇ ਕੰਮ ਤੋਰ ਲਓ, ਵਧੀਆ ਰਹੋਗੇ, ਵਧੀਆ ਰਹੋਗੇ।
ਆਪਦੇ ਦੋਸਤਾਂ ਨੂੰ ਫਸਾਈ ਜਾਂਦੇ ਆ।
ਆਪਣੇ ਤਾਂ ਆਪ ਵੀ ਖੋਣਗੇ।
ਦੱਸ ਦੇ ਮਾੜਾ, ਮੈਂ ਤਾਂ ਇਹ ਵੀਡੀਓ ਮੇਰਾ ਪਾਉਣ ਦਾ ਮਤਲਬ ਇਹ ਆ ਵੀ ਤੁਸੀਂ ਤਾਂ ਟੋ ਖੂਹ 'ਚ ਡਿੱਗੇ ਹੋ, ਹੋਰ ਨਾ ਕੋਈ ਡਿੱਗੇ।
ਬੋਲੋ।
ਦੱਸ ਦੇ ਕੋਈ।
ਉੱਥੇ ਹੀ ਬਹੁਤ ਮਾੜੇ ਹਾਲਾਤ ਨੇ, ਨਾ ਤਾਂ ਉੱਥੇ ਖਾਣ ਨੂੰ ਵਧੀਆ ਮਿਲਦਾ, ਨਾ ਕੁਛ, ਨਾ ਉੱਥੇ ਕੋਈ ਕੰਮ ਹੈ ਜੀ। ਇੱਥੋਂ ਦੀ ਕੰਪਨੀ ਇੱਥੋਂ ਦੀ ਕੰਪਨੀ ਦਾ ਕਹਿ ਕੇ ਬੋਲਦੇ ਨੇ, ਪਰ ਉੱਥੇ ਜਾ ਕੇ ਪਤਾ ਲੱਗਦਾ ਜੀ ਉੱਥੇ ਨਾ ਕੋਈ ਕੰਪਨੀ ਨਾ ਪੁੱਛੇਗਾ ਜੀ।
ਇੱਥੋਂ ਗੱਪ ਵੱਢੀਆਂ ਨੇ ਏਜੰਟ ਕੰਪਨੀ ਵਾਲੇ, ਅਸੀਂ ਇੰਨਾ ਵਰਕ ਪਰਮਿਟ ਉਹ ਕਰ ਦਾਂਗੇ, ਉਹ ਕਰਵਾ ਦਾਂਗੇ, ਜੋ ਕਰਵਾ ਦਾਂਗੇ। ਬਾਈ ਬਣ ਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਚੀਜ਼ ਤੇ ਗੌਰ ਕਰੋ ਯਾਰ ਮਾੜੀ ਜੀ ਵੀ ਅਰਮੀਨੀਆ ਦੇ ਨਾਂ ਤੇ ਜਿੰਨੇ ਵੀ ਏਜੰਟ ਠੱਗੀਆਂ ਮਾਰ ਰਹੇ ਨੇ, ਅਰਮੀਨੀਆ ਦੇ ਵਿੱਚ ਨਾ ਜਾਓ, ਅਰਮੀਨੀਆ ਦੇ ਵਿੱਚ ਨਾ ਜਾਓ। ਇਹਦਾ ਬਹੁਤ ਮੇਰੇ ਕੋਲੇ ਮੈਨੂੰ ਰੋਜ਼ ਹੀ ਦਸ ਪੰਦਰਾਂ ਮੁੰਡੇ ਅਰਮੀਨੀਆ ਵਾਲੇ ਮਿਲਦੇ ਨੇ। ਇੱਕ ਅਰਮੀਨੀਆ ਤੋਂ ਵੱਧ ਜਾ ਰਹੇ ਨੇ, ਹੋਰ ਕਿੱਧਰ ਜਿਹੜਾ ਕੰਟਰੀ ਇਹਨਾਂ ਚ ਅਰਮੀਨੀਆ ਦੇ ਨਾਲ ਹੀ ਨਹੀਂ, ਉਹਦਾ ਦੁਬਈ ਤਾਂ ਮੈਨੂੰ ਪਤਾ, ਰਸੀਆ ਤਾਂ ਮੈਨੂੰ ਪਤਾ ਹੀ ਆ, ਉਹਨਾਂ ਦਾ ਇੱਕ ਹੋਰ ਆ ਉਹਦੇ ਨਾਲ ਕੰਟਰੀ ਉੱਥੋਂ ਉੱਧਰ ਉੱਥੋਂ ਉਹੀ ਤੱਕ
ਮਿਡਲ ਈਸਟ ਪੁਰਤਗਾਲ, ਪੁਰਤਗਾਲ। ਆ ਇਹਨਾਂ ਦਾ ਟੂਰਿਸਟ ਵੀਜ਼ਾ ਲਾਉਂਦੇ ਨੇ ਇੱਕੀ ਦਿਨ ਦਾ। ਜਦੋਂ ਇਹ ਉੱਥੇ ਪਹਿਲਾਂ ਤਾਂ ਉਹਨਾਂ ਇੱਕੀ ਦਿਨ ਲਾਰੇ ਲਾਈ ਜਾਂਦੇ ਰਹਿੰਦੇ ਨੇ ਏਜੰਟ ਨੇ ਜਿਹੜੇ ਆ ਮੁੰਡਿਆਂ ਨੇ ਜਿਹੜੀ ਹਕੀਕਤ ਦੱਸੀ ਆ। ਉਦੋਂ ਬਾਅਦ ਜਦੋਂ ਵੀਰੇ ਉਹ ਲੰਘ ਜਾਂਦਾ, ਉਦੋਂ ਬਾਅਦ ਉਹਨਾਂ ਨੂੰ ਆਪਣਾ ਹਰਜਾਨਾ ਫਾਈਨ ਫਾਈਨ ਪੈਂਦਾਗਾ। ਫਾਈਨ ਤੋਂ ਡਰਦੇ ਫਿਰ ਵਿਚਾਰੇ ਕਿਸੇ ਪਾਸੇ ਵੀ ਫਸ ਜਾਂਦੇ ਨੇ। ਭਰਾ ਬਣ ਕੇ ਬੇਨਤੀ ਹੈ ਸਭ ਨੂੰ, ਕੋਈ ਵੀ ਨਾ ਜਾਓ ਅਰਮੀਨੀਆ, ਜਮਾ ਸੜੀ ਕੰਟਰੀ।
ਹੋਰ ਮੁੰਡੇ ਪਏ ਯਾਰ, ਲੈ ਗੱਲ ਕਰੋ ਯਾਰ।
ਲੱਖ ਲੱਗੇ ਨੇ ਤਿੰਨ।
ਮੇਰਾ ਮੈਂ ਬੜੇ ਭਰੇ ਮਨ ਨਾਲ ਇਹ ਗੱਲ ਕਰ ਰਿਹਾ, ਮੈਨੂੰ ਬਹੁਤ ਦੁੱਖ ਲੱਗ ਰਿਹਾ। ਮੁੰਡੇ ਅਰਮੀਨੀਆ ਦੇ ਵਿੱਚ ਜਾ ਰਹੇ ਨੇ ਯਾਰ, ਮੈਂ ਕਿੰਨਾ ਕੁ ਮੱਥਾ ਮਾਰਾਂ ਯਾਰ। ਮੈਨੂੰ ਡੇਢ ਸਾਲ ਹੋ ਗਿਆ, ਅਰਮੀਨੀਆ ਨਾ ਜਾਓ, ਆਹ ਕੰਟਰੀਆਂ ਸੜੀਆਂ 'ਚ ਨਾ ਜਾਓ। ਤਿੰਨ ਤਿੰਨ ਲੱਖ ਰੁਪਏ ਨੂੰ ਠੱਗੀ ਤੁਰੇ ਨੇ, ਨਾ ਤਾਂ ਏਜੰਟਾਂ ਨੂੰ ਸ਼ਰਮ ਹੈ, ਨਾ ਇਹਨਾਂ ਨੂੰ ਸ਼ਰਮ ਹੈ। ਅਰਮੀਨੀਆ ਜਾ ਕੇ ਕੀ ਕਰੋਗੇ? ਸਾਰੇ ਸਾਰੇ ਆ ਖੜੇ ਨੇ ਵਾਪਸ ਆਏ ਅਰਮੀਨੀਆ ਵਾਲੇ। ਯਾਰ ਘੱਟੋ ਘੱਟ ਮੈਨੂੰ ਅਰਮੀਨੀਆ ਵਾਲੇ ਹੀ ਮਤਲਬ ਰੋਜ਼ ਦਸ ਵੀਹ ਮੁੰਡੇ ਰੋਜ਼ ਮਿਲਦੇ ਨੇ ਅਰਮੀਨੀਆ ਤੋਂ, ਤਿੰਨ ਤਿੰਨ ਚਾਰ ਚਾਰ ਲੱਖ ਨੂੰ ਠੱਗੇ ਹੋਏ। ਉਧਰ ਕੀ ਕਰਦੇ ਨੇ? ਉਧਰ ਅਰਮੀਨੀਆ ਵਿੱਚ ਕੀ ਤੂੰ ਕੀ ਗੱਲ ਦੱਸਦਾ ਸੀ? ਇੱਧਰ ਮੁੰਡਾ ਖੜਾ ਸੀ।
ਆਹ ਸੀ ਬਈ, ਭੁੱਖੇ ਮਰ ਕੇ ਆਏ ਨੇ।
ਹਾਂ, ਆਹ
ਇਹ ਆਪਣੇ ਮਿੱਤਰ ਗਏ ਨੇ, ਮਤਲਬ ਇਹ ਸੀ, ਮੈਂ ਤਾਂ ਨਹੀਂ ਗਿਆ, ਇਹ ਬੜੇ ਗਏ ਹੋਏ ਨੇ ਨਾਲ ਸੀ।
ਭੁੱਖੇ ਮਰ ਕੇ ਆਏ ਨੇ।
ਜਮਾ ਉਸ ਰੋਟੀ ਵੀ ਨਹੀਂ ਮਿਲਦੀ ਬਾਈ ਇਹਨਾਂ ਨੂੰ। ਆਹ ਮੁੰਡੇ ਦੱਸਦੇ ਨੇ ਚੌਵੀ ਘੰਟੇ 'ਚ ਇੱਕ ਇੱਕ ਰੋਟੀ ਮਿਲਦੀ ਇਹਨਾਂ ਨੂੰ।
ਯਾਰ ਤੁਸੀਂ ਮੇਰੀ ਵੀ ਗੱਲ ਮੰਨ ਲਓ ਯਾਰ, ਮੈਂ ਤੁਹਾਨੂੰ ਪਿੱਟੀ ਜਾਣਾ ਯਾਰ। ਤੁਸੀਂ ਹੁਣ ਅਰਮੀਨੀਆ ਦੇ ਨਾਂ ਤੇ ਨੇ ਠੱਗੀਆਂ ਵੱਜੀਆਂ, ਤੁਸੀਂ ਨਾ ਅਰਮੀਨੀਆ ਜਾਓ। ਅਰਮੀਨੀਆ ਜਾ ਕੇ ਕਰ ਕੀ ਲਾਓਗੇ ਤੁਸੀਂ ਯਾਰ? ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ, ਕਿਹੜਾ ਬੰਦਾ ਅਰਮੀਨੀਆ ਤੋਂ ਪੈਸੇ ਕਮਾ ਕੇ ਲਿਆ, ਮੈਨੂੰ ਵੀ ਦੱਸ ਦਿਓ ਯਾਰ। ਮੈਂ ਉਹਦੇ ਬੰਦੇ ਦੀ ਵੀਡੀਓ ਪਾ ਦੂੰਗਾ, ਸਾਗਾ ਦੇਖ ਕੇ ਕੋਈ ਜਾਣ ਲੱਗ ਜੂਗਾ ਉਹ।
ਬਾਹਰਲੇ ਮੁੰਡੇ ਬਈ ਆਪਣੇ ਵਾਲੇ ਪੰਜਾਬੀ ਭਾਈ ਆਪਣੇ ਵਾਲੇ ਨੂੰ ਲੁੱਟੀ ਜਾਂਦੇ ਆ ਬਈ, ਆਪਣੇ ਪੰਜਾਬੀ ਭਾਈ ਨੇ ਜਿਹੜੇ ਬਾਹਰਲੇ ਵਾਲੇ ਵੀ ਏਜੰਟ ਨਹੀਂ, ਆਪਦੇ ਦੋਸਤਾਂ ਨੂੰ ਫਸਾਈ ਜਾਂਦੇ ਆ।
ਆ ਸਾਰੇ ਅਰਮੀਨੀਆ ਦੇ ਖੜੇ ਨੇ। ਨਾ ਜਾਓ ਯਾਰ, ਬਹੁਤ ਬੁਰੇ ਹਾਲ ਆ, ਨਾ ਜਾਓ ਭਾਈ, ਬਹੁਤ ਬੁਰੇ ਹਾਲ ਆ। ਇੱਥੇ ਕੰਮ ਤੋਰ ਲਓ, ਵਧੀਆ ਰਹੋਗੇ, ਵਧੀਆ ਰਹੋਗੇ।
ਆਪਣੇ ਤਾਂ ਆਪ ਵੀ ਖੋਣਗੇ ਬਈ ਜਿਹੜੇ ਪੈਸੇ
ਕੀ ਦੱਸ ਦੇ ਮਾੜਾ, ਮੈਂ ਤਾਂ ਇਹ ਵੀਡੀਓ ਮੇਰਾ ਪਾਉਣ ਦਾ ਮਤਲਬ ਇਹ ਆ ਵੀ ਤੁਸੀਂ ਤਾਂ ਟੋ ਖੂਹ 'ਚ ਡਿੱਗੇ ਹੋ, ਹੋਰ ਨਾ ਕੋਈ ਡਿੱਗੇ।
ਬੋਲੋ ਹਾਂ ਬੋਲੋ ਕਿਆ
ਦੱਸ ਦੇ ਕੋਈ ਹੈ।
ਉੱਥੇ ਹੀ ਬਹੁਤ ਮਾੜੇ ਹਾਲਾਤ ਨੇ, ਨਾ ਤਾਂ ਉੱਥੇ ਖਾਣ ਨੂੰ ਵਧੀਆ ਮਿਲਦਾ, ਨਾ ਕੁਛ, ਨਾ ਉੱਥੇ ਕੋਈ ਕੰਮ ਹੈ ਜੀ। ਇੱਥੋਂ ਦੀ ਕੰਪਨੀ ਦਾ ਇੱਥੋਂ ਦੀ ਕੰਪਨੀ ਦਾ ਕਹਿ ਕੇ ਬੋਲਦੇ ਨੇ, ਪਰ ਉੱਥੇ ਜਾ ਕੇ ਪਤਾ ਲੱਗਦਾ ਜੀ ਉੱਥੇ ਨਾ ਕੋਈ ਕੰਪਨੀ ਨਾ ਕੁਛ ਹੈਗਾ ਜੀ।
ਇੱਥੋਂ ਗੱਪ ਵੱਢੀਆਂ ਨੇ ਏਜੰਟ ਕੰਪਨੀ ਨਾਲ, ਅਸੀਂ ਇੰਨਾ ਵਰਕ ਪਰਮਿਟ ਉਹ ਕਰ ਦਾਂਗੇ, ਉਹ ਕਰਵਾ ਦਾਂਗੇ, ਜੋ ਕਰਵਾ ਦਾਂਗੇ। ਬਾਈ ਬਣ ਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਚੀਜ਼ ਤੇ ਗੌਰ ਕਰੋ ਯਾਰ ਮਾੜੀ ਜੀ ਵੀ ਅਰਮੀਨੀਆ ਦੇ ਨਾਂ ਤੇ ਜਿੰਨੇ ਵੀ ਏਜੰਟ ਠੱਗੀਆਂ ਮਾਰ ਰਹੇ ਨੇ, ਅਰਮੀਨੀਆ ਦੇ ਵਿੱਚ ਨਾ ਜਾਓ, ਅਰਮੀਨੀਆ ਦੇ ਵਿੱਚ ਨਾ ਜਾਓ। ਇਹਦਾ ਬਹੁਤ ਮੇਰੇ ਕੋਲੇ ਮੈਨੂੰ ਰੋਜ਼ ਹੀ ਦਸ ਪੰਦਰਾਂ ਮੁੰਡੇ ਅਰਮੀਨੀਆ ਲਈ ਮਿਲਦੇ ਨੇ। ਇੱਕ ਅਰਮੀਨੀਆ ਤੋਂ ਵੱਧ ਜਾ ਰਹੇ ਨੇ, ਹੋਰ ਕਿੱਧਰ ਜਿਹੜਾ ਕੰਟਰੀ ਇਹਨਾਂ ਚ ਅਰਮੀਨੀਆ ਦੇ ਨਾਲ ਹੀ ਇੱਕ ਨਹੀਂ, ਉਹਦਾ ਦੁਬਈ ਦਾ ਮੈਨੂੰ ਪਤਾ,
ਦੁਬਈ ਨਾਲ ਜਾ
ਮਿਡਲ ਈਸਟ
ਜੋਰਜੀਆ ਜਾ ਰਹੇ, ਜੋਰਜੀਆ ਜੀ।
ਰਸੀਆ ਤਾਂ ਮੈਨੂੰ ਪਤਾ ਹੀ ਆ ਉਹਨਾਂ ਦਾ, ਇੱਕ ਹੋਰ ਆ ਉਹਦੇ ਨਾਲ ਕੰਟਰੀ ਉੱਥੋਂ ਉੱਧਰ ਉੱਥੋਂ ਉਹੀ ਤੱਕ ਤੁਰੀ ਤੁਰੇ ਜਾਂਦੇ ਨੇ ਯਾਰ।
ਪੁਰਤਗਾਲ ਪੁਰਤਗਾਲ। ਆ ਇਹਨਾਂ ਦਾ ਟੂਰਿਸਟ ਵੀਜ਼ਾ ਲਾਉਂਦੇ ਨੇ ਇੱਕੀ ਦਿਨ ਦਾ, ਜਦੋਂ ਇਹ ਉੱਥੇ ਪਹਿਲਾਂ ਤਾਂ ਹੁਣ ਇੱਕੀ ਦਿਨ ਲਾਰੇ ਲਾਈ ਜਾਂਦੇ ਰਹਿੰਦੇ ਨੇ ਏਜੰਟ ਨੇ ਜਿਹੜੇ ਆ ਮੁੰਡਿਆਂ ਨੇ ਜਿਹੜੀ ਹਕੀਕਤ ਦੱਸੀ ਆ। ਉਦੋਂ ਬਾਅਦ ਜਦੋਂ ਵੀਰੇ ਉਹ ਲੰਘ ਜਾਂਦਾ, ਉਦੋਂ ਬਾਅਦ ਉਹਨਾਂ ਨੂੰ ਆਪਣਾ ਹਰਜਾਨਾ ਫੈਨ ਫੈਨ ਪੈਂਦਾਗਾ, ਫੈਨ ਤੋਂ ਡਰਦੇ ਫਿਰ ਵਿਚਾਰੇ ਕਿਸੇ ਪਾਸੇ ਵੀ ਫਸ ਜਾਂਦੇ ਨੇ।
ਲੈ ਕੇ ਫਿਰ ਏਜੰਟ ਨਾਲ ਕਰਾਵਾਂਗੇ ਗੱਲ,
ਫੋਨ ਨਹੀਂ ਚੱਕਿਆ ਬਾਈ ਇਹਨਾਂ ਦਾ।
ਕਰਾ ਦੇ ਯਾਰ।
ਭਰਾ ਬਣ ਕੇ ਬੇਨਤੀ ਹੈ ਸਭ ਨੂੰ, ਕੋਈ ਵੀ ਨਾ ਜਾਓ ਅਰਮੀਨੀਆ, ਜਮਾ ਸੜੀ ਕੰਟਰੀ ਆ।
ਲੈ ਹੋਰ ਮੁੰਡੇ ਭੇਜ ਯਾਰ, ਲੈ ਗੱਲ ਕਰਾਓ ਯਾਰ।
ਤਿੰਨ ਲੱਖ ਲੱਗੇ ਨੇ, ਤਿੰਨ।